ਲੀੜੇ ਧੋਣ ਲੱਗ ਰਹੀ ਆ ਰਾਜੂ?
ਹੂੰ।
ਲੀੜੇ ਧੋਣੀ ਆ ਹੈਂ?
ਹੋਰ ਤੜਕੇ ਤੜਕੇ ਟੂਟੀ ਆਉਂਦੀ ਆ।
ਤੇ ਕੰਮ ਤੇ ਫਿਰ ਕੈ ਵਜੇ ਜਾਵੇਂਗੀ?
ਕੰਮ ਤੇ ਜਾਨੀ ਆ ਬਸ ਕੱਪੜੇ ਧੋ ਕੇ।
ਹਾਂ, ਤੇਰੀ ਟੂਟੀ ਦਾਇ ਦਾਇ ਚੱਲੀ ਜਾਂਦੀ ਹੈ ਹਨਾ, ਪਾਣੀ ਤਾਂ ਵਾਧੂ ਆਉਂਦਾ ਸੁੱਖ ਨਾਲ।
ਪਾਣੀ ਬਹੁਤ।
ਅੱਛਾ, ਕੈ ਘੰਟੇ ਛੱਡਦੇ ਟੂਟੀ?
ਸਾਰਾ ਦਿਨ ਹੀ ਚੱਲੀ ਜਾਂਦੀ ਰਹਿੰਦੀ ਆ ਤਾਂ।
ਸਰਦੂਲਗੜ੍ਹ ਤਾਂ ਬਹੁਤ ਪਾਣੀ ਆਉਂਦਾ ਫਿਰ ਹਨਾ।
ਹੂੰ।
ਠੀਕ ਆ। ਹੁਣ ਆਹ ਕੱਪੜੇ ਗਿਆਰਾਂ ਵਜੇ ਤੱਕ।
ਇਹ ਚੱਲਦੀ ਹੈ ਗਿਆਰਾਂ ਵਜੇ ਤੱਕ। ਹੂੰ, ਜਦੋਂ ਵਾਪਸ ਵੀ ਆ ਜਾਂਦੀ ਆ ਮੈਂ।
ਸ ਅੱਛਾ, ਸਰਦੂਲਗੜ੍ਹ ਪਾਣੀ ਬਹੁਤ ਆ।
ਉਦੋਂ ਵੀ ਚੱਲ। ਹਾਂ।
ਆਹ ਬੁੜੀਆਂ ਜਿਹੀਆਂ ਕੌਣ ਬੋਲੀ ਜਾਂਦੀਆਂ ਇੱਧਰ?
ਇਹ ਤਾਂ ਗਲੀ 'ਚ ਨਾ ਕੋਈ ਭਾਈ ਆ ਰਿਹਾ ਕੋਈ ਪਾਸੇ ਵਾਲਾ।
ਅੱਛਾ, ਕਾਸੇ ਵਾਲਾ ਆ ਰਿਹਾ।
ਹੂੰ।
ਤੇਰੀ ਕਾਲੀ?
ਉਹ ਇੱਥੇ ਫਿਰਦੀ ਹੈ।
ਅੱਛਾ, ਤੇ ਬੁੜਾ ਨਹੀਂ ਦਿਖਦਾ ਤੁਹਾਡਾ ਅੱਜ?
ਬੁੜਾ ਬਰਫ ਲੈਣ ਗਿਆ ਕਿਸੇ।
ਬਾਈ ਯਾਰ ਆ ਦੇਖੀ ਵਿਚਾਰੀ ਹੁਣ ਜਾਊਗੀ ਕੰਮ ਕਰਨ ਹਨਾ, ਲੀੜੇ ਧੋ ਕੇ ਫਿਰ ਪਕਾਊਗੀ ਆ ਕੇ ਰੋਟੀਆਂ ਬਾਰਾਂ ਇੱਕ ਵਜੇ।
ਹੂੰ।
ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਆ ਕਰੋ ਬਾਈ ਬਣ ਕੇ ਇਹਦੀ ਨੂੰ ਯਾਰ, ਗਰੀਬਣੀ ਦੀ ਨੂੰ ਭਰਾ ਬਣ ਕੇ ਕਰਿਆ ਕਰੋ, ਲਾਈਕ ਕਰੋ ਜ਼ਰੂਰੀ, ਲਾਈਕ ਕਰੋ ਬਾਈ ਬਣ ਕੇ ਯਾਰ, ਸ਼ੇਅਰ ਕਰੋ ਵੀਡੀਓ ਨੂੰ ਤੇ ਸਬਸਕ੍ਰਾਈਬ ਕਰੋ ਬਾਈ ਬਣ ਕੇ। ਹੱਥ ਬੰਨ੍ਹ ਕੇ ਬੇਨਤੀ ਹੈ ਯਾਰ ਤੁਹਾਡੀ। ਗਰੀਬਣੀ ਵਿਚਾਰੀ ਹੁਣ ਲੀੜੇ ਧੋ ਕੇ ਜਾਊ ਸਾਰੇ ਟੱਬਰ ਦੇ, ਪਹਿਲਾਂ ਦੋ ਜਣੇ ਆਪਦੇ ਤਿੰਨ ਜਣੇ ਆ, ਫੇਰ ਇਹ ਜਾਊ ਕੰਮ ਕਰਨ ਬਾਣੀਆਂ ਦੇ ਘਰਾਂ 'ਚ, ਫੇਰ ਆਉਂਦੀ ਹੈ ਇੱਕ ਵਜੇ ਹਨਾ।
ਹਾਂ।
ਇੱਕ ਵਜੇ ਆ ਕੇ ਰੋਟੀ ਰੂਟੀ ਬਣਾ ਕੇ ਫੇਰ ਚਾਰ ਕੁ ਵਜੇ ਫੇਰ ਵਗ ਜਾਂਦੀ ਆ।
ਫਿਰ ਭਾਂਡੇ ਮਾਂਜ ਕੇ ਆਉਂਦੀ ਨੇ।
ਸ਼ਾਮ ਸ਼ਾਮ ਨੂੰ ਭਾਂਡੇ ਮਾਂਜਣ ਜਾਂਦੀ ਆ, ਘਰਾਂ 'ਚ ਕੰਮ ਕਰਕੇ ਆਉਂਦੀ ਆ। ਹੁਣ ਫੇਰ ਜਾਊਗੀ, ਦੇਖੋ ਤੁਸੀਂ, ਪਹਿਲਾਂ ਘਰ ਦਾ ਕੰਮ ਕਰਦੀ ਆ ਇਹ, ਫੇਰ ਇਹ ਬਾਣੀਆਂ ਦੇ ਜਾਂਦੀ ਆ ਘਰਾਂ 'ਚ ਕੰਮ ਕਰਨ। ਬਾਣੀਆਂ ਵਿਚਾਰੀ ਨੂੰ ਦੇ ਦਿੰਦੇ ਆ ਲੀੜੇ ਲੂੜੇ 'ਚ ਆ, ਬਾਣੀਆਂ ਨੇ ਦਿੱਤੇ ਹੋਣਗੇ ਤੈਨੂੰ ਹਨਾ।
ਹੂੰ।
ਕੀ ਕਹਿਣਾ ਚਾਹੁੰਦੀ ਆ ਬਾਈਆਂ ਨੂੰ?
ਬਾਈਆਂ ਨੂੰ ਇਹੀ ਹੈ ਵੀ ਭਈ ਲਾਇਕ ਤੇ ਸਬਸਕ੍ਰਾਈਬ ਕਰਿਆ ਕਰੋ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ।
ਕਰੋ ਬਾਈ ਯਾਰ ਮਦਦ ਭਰਾ ਬਣ ਕੇ ਇੰਨੀ ਕੁ। ਵੀਡੀਓ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਆ ਵਿਚਾਰੀ ਹੁਣ ਜਾਊਗੀ, ਘੰਟੇ ਮੈਨੂੰ ਲੱਗਦਾ ਚਾਰ ਲਾ ਕੇ ਆਉਣੀ ਹੈ ਹਨਾ।
ਹੂੰ।
ਚਾਰ ਘੰਟਿਆਂ 'ਚ ਕੰਮ ਕਰਕੇ ਫੇਰ ਆ ਜਾਂਦੀ ਹੈ ਤੂੰ। ਹੁਣ ਜਾਵੇਂਗੀ ਤੂੰ ਨੌ ਕੁ ਵਜੇ ਹਨਾ?
ਹੋਰ ਤਿੰਨ ਘਰਾਂ ਦੇ ਜਾਂਦੀ ਆ।
ਹਾਂ, ਫੇਰ ਕਰਕੇ ਕੰਮ ਫੇਰ ਆ ਜਾਂਦੀ ਇੱਕ ਵਜੇ। ਇੱਕ ਵਜੇ ਆ ਕੇ ਰੋਟੀ ਲਾ ਕੇ ਇਹਨਾਂ ਨੂੰ ਪਾਉ ਖਵਾਉਣੀ ਹੈ ਫਿਰ ਹੈਂ।
ਹੂੰ।
ਠੀਕ ਹੈ। ਤੇਰੇ ਘਰ ਵਾਲਾ
ਘਰ ਵਾਲਾ ਇੱਧਰ ਹੀ ਆ।
ਦਿਹਾੜੀ ਦੱਪੇ ਜਾਂਦਾ ਉਹ ਵਿਚਾਰਾ?
ਹੂੰ।
ਅੱਛਾ, ਕਰੋ ਮਦਦ ਬਾਈ ਯਾਰ ਇਹਨਾਂ ਦੇ ਵਿਚਾਰਿਆਂ ਦੇ, ਕੋਈ ਜਵਾਕ ਜੱਲਾ ਹੈ ਨਹੀਂਗਾ, ਵਿਚਾਰੇ ਇਕੱਲੇ ਆ ਦੋਨੇ ਜੀ, ਟਾਈਮ ਪਾਸ ਕਰਦੇ ਆ। ਤੇ ਭਰਾ ਬਣ ਕੇ ਵੀਡੀਓ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ ਬਾਈ, ਕਰੋ ਮਦਦ ਯਾਰ ਵਿਚਾਰੀ ਗਰੀਬਣੀ ਦੀ। ਨਾਲੇ ਤਾਂ ਦੋ ਕੁੱਤੇ ਪਾਲ ਰੱਖੇ ਆ, ਬਿੱਲੀ ਪਾਲ ਰੱਖੀ ਇਹਨੇ, ਪੁੰਨ ਤਾਂ ਬਹੁਤ ਕਰਦੀ ਹੈ ਵਿਚਾਰੀ। ਫੇਰ ਵੀ ਸੁਣੂਗਾ ਭਗਵਾਨ ਕਦੇ ਕਦੇ ਤਾਂ, ਕਹਿੰਦੇ ਹੁੰਦੇ ਆ ਬਾਰਾਂ ਸਾਲਾਂ ਤੋਂ ਤਾਂ ਰੂੜੀ ਦੀ ਵੀ ਸੁਣ ਲੈਂਦਾ, ਸੁਣੂਗਾ ਤੇਰੀ ਵੀ।
ਰੋਟੀ ਰੋਟੀ ਫਿਰ ਉਹਨਾਂ ਦੇ ਲਿਆਉਣੀ ਹੈ?
ਹੂੰ।
ਕੁਛ ਬਣਾ ਲੈਣੀ ਆ ਘਰੇ ਹੈਂ। ਆ ਆ ਗਿਆ ਬੁੜਾ ਤੁਹਾਡਾ, ਬੁੜਾ ਆ ਗਿਆ, ਆ ਆ ਗਿਆ ਬਾਈ ਬੁੜਾ ਬਰਫ਼ ਲੈ ਕੇ ਘਰਾਂ ਚੋਂ ਵਿਚਾਰਾ।
ਬਰਫ
ਬਰਫ਼ ਲੈ ਕੇ ਆਇਆ ਬਾਪੂ, ਬਰਫ਼ ਲੈ ਕੇ ਆਇਆ ਬੁੜਾ।
ਹੈ ਨਹੀਂ ਸਾਡੇ ਫਰਿੱਜ।
ਹੈ ਹੀ ਨਹੀਂ ਫਰਿੱਜ ਹੈ। ਚਲੋ ਕੋਈ ਨਹੀਂ, ਤੇ ਹੁਣ ਕੈਂਫਰ ਚ ਪਾ ਲੂਗਾ ਇਹ।
ਹੋਰ ਸਾਰਾ ਦਿਨ ਪਾਣੀ ਠੰਡਾ ਰਹੂ।
ਅੱਛਾ ਚਲੋ ਕਰੋ ਮਦਦ ਬਾਈ ਯਾਰ, thank you, ਧੰਨਵਾਦ।